ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ। ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ।
ਪੂਰੇ ਵਧੀਆ ਬਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਡਾਕਟਰ ਆਪਾਂ ਨੇੜੇ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 9501433579 ਬਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਆ, ਆਪਦੇ ਨਿਰਖ ਪਰਖ ਕਰਕੇ ਲੈਵੇ।
ਠੀਕ ਹੈ ਬਾਈ।
ਆਪਣੀਆਂ ਵਹਿੜਾਂ ਲਿਆਂਦੀਆਂ ਵੀ ਹੁੰਦੀਆਂ ਬਈ, ਕੋਈ ਘਰ ਦੀ ਨਹੀਂ ਹੁੰਦੀ।
ਓਕੇ ਬਾਈ।
ਹਾਂ।
ਤੇ ਕਿਹੜਾ ਸੂਆ ਸੂੰਦੀ ਹੈ ਭਰਾ ਬਾਈ?
ਇਹ ਡਾਕਟਰ ਪਹਿਲਾ ਸੂਆ ਵੱਛੀ ਸੂੰਦੀ ਆ ਜਰਸੀ।
ਦਿਨ ਕਿੰਨੇ ਲਊ?
ਬਾ ਡਾਕਟਰ ਤਿਆਰੀਆਂ ਜੀ ਹੈਗੀ। ਬਾ ਮੰਨ ਕੇ ਚੱਲ ਦਿਨ ਇੱਕ ਅੱਧਾ ਲਿਆ ਵੀ ਸਕਦੀ ਹੈਗੀ ਤੇ ਨਹੀਂ ਵੀ, ਤੇ ਲੇਵੇ ਡਾਕਟਰ ਤਿਆਰੀ ਹੁਣ ਵੀ ਬਹੁਤ ਹੈਗੀ। ਤੇ ਭਾਵੇਂ ਹੁਣ ਬੱਚਾ ਧਰਦੇ, ਹੁਣ ਵੀ ਲੇਵਾ ਡਾਕਟਰ ਹੋਰ ਖੋਲ ਦੇਣਾ ਵੈੜ ਨੇ।
ਸਹੀ ਗੱਲ ਆ। ਠੰਡੀ ਦੇਖ ਯਾਰ ਹਨਾ, ਤੇ ਲੇਵਾ ਦੇਖ, ਲੇਵਾ ਦੇ ਪੰਡਾ ਲੱਗਿਆ ਕਿ ਨਹੀਂ,
ਠੰਡੀ ਸੀਲ ਦੇਖ ਡਾਕਟਰ ਕਿੰਨੀ ਹੈਗੀ। ਪੰਡ ਵਾਲਾ ਵੀ ਲੱਗਿਆ, ਫਾੜੀ ਵਾਲਾ ਵੀ ਲੱਗਿਆ ਡਾਕਟਰ।
ਫਾੜੀ ਆਰਡਰ ਲੱਗਿਆ, ਬਹੁਤ ਸੋਹਣਾ ਆਰਡਰ।
ਇਹਦਾ ਡਾਕਟਰ ਵੱਛੀ ਨੇ ਮਾੜੀਆਂ ਮੋਟੀਆਂ ਭਲਾ ਪਾਈਆਂ।
ਢਿੱਲ ਦੇਖੋ ਲੈ, ਢਿੱਲ ਬਹੁਤ ਪਈ ਆ, ਬਰੀਕੀ ਚ ਵਾਲੀ ਆ।
ਬਾਕੀ ਡਾਕਟਰ ਲੇਵਾ ਦੇਖੀ ਕਾਗਜ਼ ਵਰਗਾ ਲੈ।
ਤੇ ਥਾਣ ਦੇਖ, ਥਾਣ ਦੇਖੀ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਡਾਕਟਰ ਪਹਿਲਣ ਵੱਛੀ ਦੇ ਥਣ ਬਿਖਰਮਾ ਬੁਖਰਮਾ ਇੰਨਾ ਲੱਗਦਾ ਨਹੀਂਗਾ। ਤੇ ਬਾਕੀ ਡਾਕਟਰ ਲੇਵੇ ਲੂਵੇ ਦੇਖ ਲੈ, ਚੜਾਈ ਚੜੂਈ ਤਾਂ ਦੇਖ ਲੈ, ਜੜ ਜੁੜ ਕਿੰਨੀ ਮਜ਼ਬੂਤ ਆ ਲੇਵੇ ਦੀ।
ਨਾੜਾਂ ਦੇਖੀ, ਨਾੜਾਂ ਦੇਖੀ, ਕੱਲੀ ਕੱਲੀ ਨਾੜ ਦਿੰਦੀ ਆ ਹਨਾ।
ਹਾਂ ਵੀ ਬਾਕੀ ਡਾਕਟਰ ਲੇਵੇ ਦੇਖੀ ਕਾਗਜ਼ ਵਰਗਾ ਦੇਖ ਲੈ ਲੇਵਾ ਜਮਾ।
ਹਾਂ, ਬਰੀਕ ਵਾਲੀ ਆ, ਕਾਗਜ਼ ਵਰਗਾ ਲੇਵਾ ਜਮਾ ਲੈ।
ਤੇ ਇਧਰੋਂ ਮੂਹਰੋਂ ਮਾਰੋ ਥਣ ਦਿਖਾਏ ਡਾਕਟਰ, ਤੇ ਬਿਖਰਮਾ ਬੁਖਰਮਾ ਦੇਖ ਥਣ ਕਿੰਨਾ ਲੱਗਿਆ ਵਾ ਬੈਠ ਦੇ।
ਕਿਆ ਬਾਤ। ਕਿਆ ਬਾਤ ਆ, ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਕਿਆ ਬਾਤ। ਚਵਾਈ ਚੂਈ ਬਹੁਤ ਚੰਗੀ ਨਿਕਲੂ ਹਨਾ।
ਬਾਕੀ ਡਾਕਟਰ ਚਵਾਈ ਬਾਹਲੀ ਨਿਆਇ ਚੰਗੀ ਬਣਨੀ ਆ। ਹੁਣ ਤਾਂ ਡਾਕਟਰ ਕੱਲ ਦੀ ਭਲਾਈਆਂ ਪਾ ਗਈ ਮਾੜੀਆਂ ਕ, ਤਿਆਰੀ ਚ ਹੋ ਗਈ ਜਮਾ।
ਸਹੀ ਆ।
ਤੇ ਮੰਨ ਕੇ ਥਣ ਥੁਣ ਡਾਕਟਰ ਇਧਰੋਂ ਉਧਰੋਂ ਦਿਖਾ ਦੇ, ਚਾਰੇ ਪਾਸਿਓਂ ਥਣ ਲੇਵੇ ਇੱਕੋ ਆ ਡਾਕਟਰ, ਕੋਈ ਗੁੱਠ ਹੌਲੀ ਭਾਰੀ ਜਿਵੇਂ ਨਹੀਂ ਕੁਛ ਕਹਿਣਾ ਕਰਨਾ ਡਾਕਟਰ, ਪੂਰਾ ਲੈ ਮੁੱਠੀ ਵਾਲਾ ਥਣ ਲੈ ਲੈ
ਲੈ ਬਾਈ ਪੂਰੀ ਵਿੱਥੀ ਦੇ ਥਣ, ਕੱਲਾ ਕੱਲਾ ਥਣ, ਕਿਆ ਬਾਤ ਆ। ਆਰਡਰ ਬੜਾ ਕਮਾਲ ਆ ਹਨਾ।
ਕਹਿਣਾ ਕਰਨਾ ਡਾਕਟਰ ਜਿਵੇਂ ਨਹੀਂ ਕੁਛ। ਕਿਹੜੇ ਹਿਸਾਬ ਨਾਲ ਡਾਕਟਰ ਵੱਛੀ ਦਾ ਰੰਗ ਢੰਗ ਆ, ਵੱਛੀ ਤਾਂ ਇਹ ਕਹਿੰਦੇ 25 ਕਿਲੋ ਦੁੱਧ ਵੀ ਮੈਨੂੰ ਥੋੜਾ ਹੈਗਾ।
ਠੀਕ ਆ।
ਬਾਕੀ ਡਾਕਟਰ ਲੇਵੇ ਦੀ ਕੁਆਲਿਟੀ, ਵੱਛੀ ਦੀ ਖੜਨੀ ਖੁੜਨੀ ਕਿੰਨੀ ਕਹੇ ਡਾਕਟਰ ਉਨੀ ਚੰਗੀ ਹੈਗੀ।
ਸਹੀ ਆ ਬਾਈ। ਲੇਵਾ ਬਾਈ ਬਾਲਾ ਕਮਾਲ ਦਾ, ਦੁੱਧ ਵਾਲਾ ਪੀਸ ਆ, ਬਰੀਕੀ ਚ ਫੁੱਲ ਆ।
ਦੇਖ
ਬਾਕੀ ਖਾਸੀਅਤ ਨਾ ਗਰਮੀ ਮੰਨੇ।
ਬਾਕੀ ਡਾਕਟਰ ਆਏ ਆ ਭਾਵੇਂ ਬੱਚਾ ਹੁਣ ਵੀ ਧਰਦੀ ਹੈਗੀ, ਹੁਣ ਵੀ 2-4 ਇੰਚੀ ਲੇਵਾ ਮਗਰ ਨੂੰ ਹੋਰ ਕੱਢਣਾ ਹੈਗਾ।
ਸਹੀ ਗੱਲ ਆ ਬਾਈ।
ਜਿਹੜੇ ਹਿਸਾਬ ਨਾਲ ਡਾਕਟਰ ਲੱਗਦਾ ਬੈੜ ਵੀ ਇੱਕ ਦੋ ਦਿਨ ਲਏਗੀ ਤਾਂ ਡਾਕਟਰ ਬੈੜ ਕਮਾਲਾਂ ਕਰ ਦੂ ਲੇਵੇ ਵਾਲੀਆਂ।
ਸਹੀ ਗੱਲ ਆ ਬਾਈ।
ਕੋਈ ਡਾਕਟਰ ਮੰਨ ਕੇ ਸੀਲ ਠੰਡੀ ਵੱਛੀ ਨੇ ਜਮੇ ਨਹੀਂ ਕੁਛ ਕਹਿਣਾ ਕਰਨਾ। ਤੇ ਬਾਕੀ ਲੇਵੇ ਦੀ ਕੁਆਲਿਟੀ ਕੂਲਟੀ ਤੇ ਫੇਸ ਫੂਸ ਦਿਖਾਈ ਡਾਕਟਰ ਬਾਕੀ, ਤੇ ਬੈੜ ਦੀ ਚਮਕ ਕਿੰਨੀ ਕਹੇ ਡਾਕਟਰ ਉਨੀ ਹੈਗੀ।
ਸਹੀ ਆ। ਉਹ ਨਹੀਂ ਆ ਲੈ, ਕਿਆ।
ਧੱਕ ਕੇ ਪਰੇ ਕਰਨੀ ਪੈਂਦੀ ਹੈ ਡਾਕਟਰ ਕੇ ਪਹਿਲਣ ਹੈਗੀ, ਔਲ ਵਾਲਾ ਤਾਂ ਕੋਈ ਚੱਕਰ ਹੀ ਨਹੀਂਗਾ ਬੈੜ ਨੂੰ।
ਸਹੀ ਆ ਬਾਈ। ਬਿਊਟੀ ਇੱਕ ਨੰਬਰ, ਫੇਸ ਦੀ ਬਿਊਟੀ ਦੇਖੋ ਬਾਈ, ਕਿਆ ਬਾਤ ਆ।
ਬਾਕੀ ਫੇਸ ਫੂਸ ਦਿਖਾਇਆ ਡਾਕਟਰ ਬੈੜ ਦਾ।
ਗਰਮੀ ਨਹੀਂ ਮੰਨਦੀ, ਫੈਂਟ ਫੁੱਲ, ਬਰੀਡ ਫੁੱਲ ਆ ਬਾਈ।
ਬਾਕੀ ਡਾਕਟਰ ਤਾਹਾਂ ਤੁਹਾਂ ਤੋਂ
ਕੱਲੀ ਕੱਚੀ ਆ ਬਸ, ਕੱਚੀ ਵੀ ਕਿਹੜੀ ਆ, ਥੋੜਾ ਟਾਈਮ ਹੀ ਲੈਂਦੀ ਆ ਬਸ।
ਕਿੱਦੇ ਡਾਕਟਰ ਵੈੜ ਸੂ ਪਈ, ਆਪਾਂ ਨੂੰ ਵੀ ਪਤਾ ਕਿੰਨੇ ਰੁਪਿਆਂ ਦੀ ਵੈੜ ਹੈਗੀ।
ਸਹੀ ਹੈ।
ਅੱਜ ਉਹ ਇੱਕ ਦਿਨ ਲੈਂਦੀ ਹੈਗੀ, ਉਹੀ ਆਪਾਂ ਛੱਡ ਕੇ ਦੇ ਦੇਣੀ ਹੈਗੀ।
ਠੀਕ ਆ।
ਹਾਂ। ਬਾਕੀ ਡਾਕਟਰ ਲੇਵਾ ਤਾਂ ਐ ਕਹਿੰਦੇ ਆ, ਮੰਨ ਕੇ ਜਾਂ ਡੂਢ ਗਾਂ ਦਾ ਲੇਵਾ ਲੱਗਿਆ ਵਾ ਕੱਲੀ ਨੂੰ।
ਸਹੀ।
ਇੰਨਾ ਲੇਵਾ ਡਾਕਟਰ ਹਰੇਕ ਵੱਛੀ ਬਣਾਉਂਦੀ ਨਹੀਂ।
ਨਹੀਂ ਬਣਾਉਂਦੀ।
ਬਾਕੀ ਡਾਕਟਰ ਬਰੀਕ ਬਰੂਕ ਤਾਹਾਂ ਤੋਂ ਤੇਰਾ ਪੱਧਰ ਪੁੱਧਰ। ਤੂੰ ਵੀ ਡਾਕਟਰ ਸਲੀਨ ਵਰਗੀ ਪਈ ਆ ਜਮਾ।
ਸਲੀਨ ਵਰਗੀ ਪਈ ਆ।
ਤੇ ਬਰੀਕੀ ਬਹੁਤ ਆ ਡਾਕਟਰ ਵੈੜ ਚ, ਕਿੰਨੀ ਕਹਦੇ।
ਬਰੀਕੀ ਬਹੁਤ ਆ ਬਈ। ਤੇ ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਕਿਆ ਬਾਤ ਆ। ਬਾਹਲੀ ਬਰੀਕ ਆ ਕਰਮ ਵਾਲੀ।
ਬਰੀਕ ਵੀ ਡਾਕਟਰ ਦੁੱਧ ਵਾਲੀ ਆ, ਕਿੰਨੀ ਹੈਗੀ, ਐ ਨਹੀਂ ਮਟੈਟ ਜੀ ਹੈਗੀ।
ਦੁੱਧ ਵਾਲਾ
ਬਾਕੀ ਡਾਕਟਰ ਲੇਵੇ ਦੀ ਕੁਆਲਿਟੀ ਦਿਖਾ ਦੇ ਕਿੰਨੀ ਚੰਗੀ ਹੈਗੀ।
ਸਹੀ ਗੱਲ ਆ ਬਈ। ਲੇਵਾ ਤਾਂ ਕਮਾਲ ਹੀ ਆ, ਕਮਾਲ।
ਬਾਕੀ ਡਾਕਟਰ ਹੁਣ ਮੰਨ ਕੇ ਚੱਲ ਕੰਮੇ ਦੀ ਰੁੱਤ ਹੈਗੀ, ਪਸ਼ੂ ਡਾਕਟਰ ਤਿਆਰ ਹੀ ਲਈਦਾ ਹੈਗਾ, ਤਿਆਰ ਵਿਕੀ ਜਾਂਦਾ ਹੈਗਾ। ਹਾਂ, ਕੱਚੀਆਂ ਲੈ ਖੜਾਉਣ ਦਾ ਕੋਈ ਫਾਇਦਾ ਨਹੀਂਗਾ।
ਸਹੀ ਆ ਬਾਈ। ਲੈ ਬਰੀਡ ਬਾਹਲੀ ਆ ਬਾਈ।
ਬਾਕੀ ਡਾਕਟਰ ਫੇਸ ਫੂਸ ਦੇਖ ਲੈ ਵੈੜ ਦਾ ਕਿੰਨਾ ਚੰਗਾ ਹੈਗਾ। ਲੈ ਡਾਕਟਰ ਕਹਿਣਾ ਕਰਨਾ ਜਮੀ ਵਿਚਾਰੀ ਕਰਮ ਵਾਲੀ ਨੇ ਕੁਛ।
ਲੈ ਬਾਈ।
ਲੈ।
ਬਾਈ ਬਰਾਬਰ ਖੜਾ।
ਮਗਰੋਂ ਲੇਵਲ ਦੇਖ ਲੈ
ਕੱਦ ਦਾ ਵੀ ਅੰਦਾਜ਼ਾ ਲਾ ਲਓ। ਠੰਡੀ ਦੇਖੋ, ਰੱਸਾ ਧੌਣ ਤੇ ਸਿੱਟ ਤਾਂ ਜਿਵੇਂ ਮਰਜ਼ੀ ਜਿੱਧਰ ਦੀ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ।
ਬਾਕੀ ਡਾਕਟਰ ਥਣ ਥੁਣ ਦਿਖਾ ਦੇ ਕਿੰਨਾ ਚੰਗਾ ਲੱਗਿਆ ਵੈੜ ਨੂੰ।
ਸਹੀ ਗੱਲ।
ਆਹ ਨਜਾਇਜ਼ ਚੰਗਾ ਡਾਕਟਰ, ਪੂਰਾ ਮੁੱਠੀ ਵਾਲਾ ਥਣ ਡਾਕਟਰ, ਕੋਈ ਛੋਟਾ ਨਾ ਮੰਨੇ ਤੁਹਾਨੂੰ।
ਸਹੀ ਗੱਲ ਆ ਬਾਈ।
ਭਾਵੇਂ ਧਾਰਾਂ ਮਾਰੀ ਆ ਗੱਬਣ ਦੀ, ਇਹਨੇ ਵਿਚਾਰੀਆਂ ਨੇ ਕੁਛ ਕਹਿਣਾ ਹੀ ਨਹੀਂਗਾ।
ਮੁੱਲ ਫੋਨ ਤੇ ਹੋ ਜੂ।
ਮੁੱਲ ਤਾਂ ਡਾਕਟਰ ਇੰਨਾ ਕੁ ਜਾਇਜ਼ ਹੋਊਗਾ, ਕਿੰਨਾ ਕਹਦੇ ਉਹਨਾਂ ਨਾ 75 ਨਾ 80 ਦਾ ਮੁੱਲ ਕਰਨਾ ਹੀ ਨਹੀਂ।
ਓਕੇ।
ਮੈਂ ਡਾਕਟਰ 80,000 ਦੀ ਆਪਾਂ ਨੂੰ ਵੀ ਪਤਾ ਹੈਗਾ।
ਸਹੀ ਗੱਲ।
ਤੇ ਮੁੱਲ ਡਾਕਟਰ ਦਾ ਇੰਨਾ ਕੁ ਜਾਇਜ਼ ਹੋਊਗਾ, ਕਿੰਨਾ ਕਹਦੇ ਉਹਨਾਂ।
ਠੀਕ ਆ ਬਾਈ।
ਹਾਂ।
ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ, ਖਿੱਚ ਕੇ ਜੇ ਮੁੱਲ ਰੱਖਦਾ ਹੁੰਦਾ, ਠੀਕ ਹੈ ਨਹੀਂ?
ਬਾਕੀ ਡਾਕਟਰ ਲੇਵਾ ਵੀ ਤੁਰਦੀ ਫਾਸ ਫਾਸ ਆ ਵੈੜ।
ਮੈਂ ਕਹਿੰਦਾ ਕਿਆ ਬਾਤ ਆ।
ਸੂਈ ਵੈੜ ਦਾ ਲੇਵਾ ਨਹੀਂ ਹੁੰਦਾ ਡਾਕਟਰ ਇੰਨਾ, ਕਿੰਨਾ ਵੱਛੀ ਇਹ ਲਈ ਫਿਰਦੀ ਹੈਗੀ।
ਸਹੀ ਗੱਲ ਆ ਬਾਈ।
ਹਾਂ।
ਸੂ ਕੇ ਤਾਂ ਤੂੰ ਦੁੱਗਣਾ ਕੱਢੂ ਫਿਰ।
ਸੂ ਕੇ ਡਾਕਟਰ ਢਿੱਲਾਂ ਢੁੱਲਾਂ ਪੰਗਾ ਲੇਵੇ ਚ, ਐ ਨੀ ਵੀ ਅੱਜ ਤਣੀ ਜੇ ਫਿਰਦੀ ਹੈਗੀ।
ਸਹੀ ਗੱਲ ਆ।
ਤੇ ਡਾਕਟਰ ਇੱਕ ਤਾਂ ਲਿਆ ਵੀ ਸਕਦੀ ਆ, ਤਿਆਰੀਆਂ 'ਚ ਵੀ ਹੈਗੀ।
ਸਹੀ ਆ।
ਡਾਕਟਰ ਲੈ ਵੀ ਗਈ ਇੱਕ ਦਿਨ ਬਹੁਤ ਵਾਵਾ, ਹੁਣ ਸੂ ਪੇ ਲੇਵਾ ਤਾਂ ਹੁਣ ਵੀ ਡਾਕਟਰ ਬਿਤਨੋਂ ਬਾਹਲਾ ਲਈ ਫਿਰਦੀ ਆ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਅਡਰ ਕਮਾਲ, ਬਹੁਤ ਸੋਹਣਾ ਅਡਰ ਬਾਈ। ਥਣ ਭਾਂਡਾ ਇੱਕ ਨੰਬਰ ਆ, ਦੁੱਧ ਵਾਲਾ ਪੀਸ ਆ।
ਬਾਕੀ ਡਾਕਟਰ ਥਣ ਵੀ ਮੂਹਰਲੇ ਥਣਾਂ 'ਚ ਗਿੱਠ ਪੈਂਦੀ ਹੈਗੀ, ਇੰਨਾ ਬਿਖਰਵਾਂ ਬੁਖਰਵਾਂ। ਬਾਕੀ ਡਾਕਟਰ ਉਹ ਕਹਿੰਦੇ ਟੀਕਾ ਇਹ ਪਤਾ ਨਹੀਂ ਕਹਿੰਦੇ ਜਰਸੀ ਦਾ ਲੱਗਿਆ ਵਾ ਇਹਦੇ।
ਠੀਕ ਆ ਬਾਈ।
ਆਪਾਂ ਨਹੀਂ ਕਹਿੰਦੇ ਵੀ ਜਰਸੀ ਦਾ ਤਾਂ HF ਦਾ ਕਿਵੇਂ ਉਹਨੇ ਕਿਹਾ, ਆਪਾਂ ਮੈਂ ਦੱਸਤਾ।
ਸਹੀ
ਉਹ ਬਾਕੀ ਡਾਕਟਰ ਕਰਮ ਆ, ਜਰਸੀ ਦਾ ਬੱਚਾ ਦਿੰਦੀ ਆ ਤੇ HF ਦਾ ਦਿੰਦੀ ਹੈਗੀ।
ਸਹੀ ਆ ਬਾਈ, ਸਹੀ ਆ।
ਹਾਂ, ਆਪਾਂ ਐਵੇਂ ਕਹੀਏ ਵੀ ਸੈਕਸਡ ਲੱਗਿਆ ਵਾ, ਲੱਗਿਆ ਉਹਦਾ ਕੋਈ ਫਾਇਦਾ ਨਹੀਂਗਾ।
ਸਹੀ ਗੱਲ ਆ ਬਾਈ।
ਹਾਂ।
ਫੇਸ ਦੀ ਬਿਊਟੀ ਕਮਾਲ, ਬਰੀਡ ਇੱਕ ਨੰਬਰ, ਮਿਲਦੀ ਬਹੁਤ ਘੱਟ ਆ, ਗਰਮੀਆਂ ਦਾ।
ਬਾਕੀ ਡਾਕਟਰ ਬਲੈਕ ਜਰਸੀ ਚ ਆ ਗਈ, ਗਰਮੀ ਤਾਂ ਮੰਨਣੀ ਹੀ ਨਹੀਂ, ਭਾਵੇਂ ਧੁੱਪੇ ਬੰਨੀ ਰੱਖ ਇਹਨਾਂ ਨੂੰ।
ਸਹੀ ਗੱਲ ਆ ਬਾਈ।
ਦੁੱਧ ਡਾਕਟਰ ਲੇਵੇ ਨੂੰ ਦੇ ਕੇ 25 ਕਿਲੋ ਕਹਿੰਦੀ ਆ, ਨਹੀਂ 22, 23, 20 ਕਿਲੋ ਦਾ ਡਾਕਟਰ ਕੋਈ ਬਾਹਲਾ ਹੀ ਨਹੀਂ ਵੈੜ ਨੂੰ।
ਸਹੀ ਗੱਲ ਆ ਬਾਈ।
ਹਾਂ।
ਬਰੀਡ ਬਹੁਤ ਆ ਨਾ ਵੈੜ ਤੇ, ਬਰੀਕ
ਬਾਕੀ ਡਾਕਟਰ ਲੇਵੇ ਪੱਕੇ ਲੇਵੇ ਦੇ, ਕੋਈ ਟੁੱਟਵੇਂ ਲੇਵੇ ਨਹੀਂ, ਠੋਸ ਲੇਵਾ ਕਿੰਨਾ ਹੈਗਾ।
ਠੋਸ ਲੇਵਾ ਲੈ, ਫਸਿਆ ਪਿਆ ਲੱਤਾਂ 'ਚ ਹਨਾ। ਅਜੇ ਤਾਂ ਮੰਨ ਕੇ ਜਾ ਸੂ ਕੇ ਇਹਦੋਂ ਦੁੱਗਣਾ ਲੇਵਾ ਕੱਢੂ ਕਰਮ ਵਾਲੀ ਲੈ।
ਮੂਰ ਮਾਰ ਨੂੰ ਬਹੁਤ ਆ ਡਾਕਟਰ ਲੇਵਾ ਵੱਛੀ ਦਾ।
ਸਹੀ ਗੱਲ ਆ।
ਇਹਦਾ ਮਗਰ ਕਿਵੇਂ ਖੜਦੀ ਐ, ਨਹੀਂ ਉਰੇ ਪਰੇ ਕਰਕੇ ਖੜਾਉਣੀ ਪਊ, ਉਵੇਂ ਹੀ ਲੇਵਾ ਕੱਢ ਕੇ ਖੜਦੀ ਆ ਡਾਕਟਰ, ਲੇਵਾ ਹਾਈ ਵਾਲਾ ਹੈਗਾ।
ਸਹੀ ਗੱਲ ਆ ਬਾਈ।
ਦੇਖ ਲੈ ਮਗਰ ਇੱਧਰ ਨੂੰ ਦਿਖਾਇਆ ਡਾਕਟਰ, ਮਗਰ ਨੂੰ ਕਿੰਨਾ ਲਈ ਫਿਰਦੀ ਆ ਲੇਵਾ ਵੱਛੀ।
ਸਾਹਮਣੇ ਕੈਮਰਾ ਮਾਰ, ਉਹਨਾਂ ਮਗਰ ਉਹਨਾਂ ਮੂਹਰੇ ਆ ਕਹਿੰਦੇ ਬਾਈ।
ਹਾਂ ਬਈ। ਬਾਕੀ ਸੀਲ ਠੰਡੀ ਡਾਕਟਰ ਇੰਨੀ ਆ, ਨਿਆਣਾ ਪਾਉਣਾ ਪਾਵੇ, ਨਹੀਂ ਪਾਉਣਾ ਨਾ ਪਾਵੇ ਕੋਈ।
ਠੀਕ ਆ ਬਾਈ।
ਅਮਾਈ ਧਾਰਾ ਮਰੀ ਆ, ਕੁਛ ਵੀ ਨਹੀਂ ਕਹਿਣਾ ਵਿਚਾਰੀ ਨੇ।
ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।